ਜੀ, Sunny silk store Rajpura ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹੈ ਜੀ। ਅੱਜ ਆਪਣੇ ਬਲੌਗ ਦੇ ਵਿੱਚ ਬਹੁਤ ਅੱਛੇ ਸੂਟਸ ਲੈ ਕੇ ਆਏ। ਕਾਫੀ ਕਸਟਮਰ ਨੂੰ ਇਹ ਰਹਿੰਦਾ ਹੈ ਕਿ ਸਾਨੂੰ ਪਿਓਰ, ਮਾਰਕੀਟ ਵਿੱਚ ਜਾਂਦੇ ਸਾਨੂੰ ਪਿਓਰ ਦੁਪੱਟਾ ਨਹੀਂ ਮਿਲਦਾ ਅੱਛੀ ਕੁਆਲਿਟੀ ਦਾ ਔਰ ਅੱਛੀ ਵਿਦਆਊਟ ਲਾਈਨਿੰਗ ਵਿੱਚ। ਜਿੱਦਾਂ ਕਾਟਨ, ਹੁਣ ਕਾਫੀ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਕਿ ਸਾਨੂੰ ਕਾਟਨ ਦੇ ਸੂਟ ਚਾਹੀਦੇ ਆ ਔਰ ਆਉਣ ਜਾਣ ਵਾਸਤੇ ਚਾਹੀਦੇ। ਔਰ ਜਿੱਦਾਂ ਹੁੰਦਾ ਕਿ ਆਉਣ ਜਾਣ ਵਾਸਤੇ ਸਾਨੂੰ ਮਸਲੀਨ ਦੁਪੱਟਾ ਵੀ ਹੈਗਾ ਸਾਡੇ ਕੋਲ ਜਾਂ ਕੋਟਾ ਦੁਪੱਟਾ, ਮਤਲਬ ਅਦਰ ਦੁਪੱਟੇ ਤਾਂ ਮਿਲ ਜਾਂਦੇ, ਬਟ ਪਿਓਰ ਦੁਪੱਟਾ ਸਾਨੂੰ ਬਹੁਤ ਮੁਸ਼ਕਿਲ ਨਾਲ ਮਿਲਦਾ ਹੈ। ਔਰ ਕਾਫੀ ਜੋ ਵੀ ਡਿਜ਼ਾਈਨਿੰਗ ਅਸੀਂ ਲੈ ਕੇ ਆਉਂਦੇ ਹਾਂ ਆਪਣੇ ਕਸਟਮਰ ਵਾਸਤੇ, ਆਪਣੇ ਸਟੋਰ ਵਾਸਤੇ ਵੀ, ਤੇ ਅੱਜ ਆਪਣੇ ਚੈਨਲ ਦੇ ਵਿੱਚ, ਆਪਣੇ ਬਲੌਗ ਦੇ ਵਿੱਚ ਲੈ ਕੇ ਆਇਆ। ਤੇ ਵੀਡੀਓ ਨੂੰ ਜਰੂਰ ਐਂਡ ਤੱਕ ਦੇਖਣਾ ਔਰ ਸ਼ੇਅਰ ਜ਼ਰੂਰ ਕਰਨਾ। ਸ਼ੇਅਰ ਕਰਨ ਨਾਲ ਤੁਹਾਡੇ, ਜਿਸ ਤਰ੍ਹਾਂ ਤੁਹਾਡੇ ਕੋਈ ਫੈਮਿਲੀ ਰਿਲੇਸ਼ਨ ਹੈ ਜਾਂ ਤੁਹਾਡੇ ਫਰੈਂਡਸ ਗਰੁੱਪ ਹੈ, ਤਾਂ ਸਾਡੇ ਨਾਲ ਜੁੜਦੇ ਹੈ ਤੇ ਕਾਫੀ ਅੱਛਾ ਲੱਗਦਾ ਹੈ ਸਾਨੂੰ। ਤੇ ਅੱਜ ਦੀ ਬਲੌਗ ਦੇ ਵਿੱਚ ਵੈਰਾਈਟੀ ਜਿਹੜੀ ਰਹੇਗੀ ਉਹ ਕਾਟਨ, ਲੀਲਨ ਕਾਟਨ ਫੈਬਰਿਕ ਰਹੇਗਾ ਵਿਦਆਊਟ ਲਾਈਨਿੰਗ। ਔਰ ਜਿਹੜਾ ਦੁਪੱਟਾ ਰਹੇਗਾ ਉਹ ਡਿਜੀਟਲ ਪ੍ਰਿੰਟ ਦਾ ਰਹੇਗਾ, ਪਿਓਰ ਦਾ ਰਹੇਗਾ, ਕੋਈ ਚਨੌਨ ਦਾ ਨਹੀਂ ਰਹੇਗਾ, ਨਾ ਹੀ ਕੋਈ ਮਸਲੀਨ ਦਾ ਰਹੇਗਾ, ਦੁਪੱਟਾ ਰਹੇਗਾ ਪਿਓਰ ਦਾ। ਤੇ ਦੁਪੱਟੇ ਪਿਓਰ ਦੇ ਉੱਪਰ ਡਿਜੀਟਲ ਪ੍ਰਿੰਟਿੰਗ ਹੋਏਗੀ ਤੇ ਸੂਟ ਨੂੰ ਲਾਈਨਿੰਗ ਨਹੀਂ ਲੱਗੇਗੀ। ਧਿਆਨ ਦੇਣਾ, ਬਹੁਤ ਅੱਛੇ ਸੂਟਸ ਹੈ, ਵੀਡੀਓ ਨੂੰ ਸਕਿਪ ਨਾ ਕਰਨਾ ਔਰ ਐਂਡ ਤੱਕ ਹੀ ਦੇਖਣਾ। ਫਰਸਟ ਡਿਜ਼ਾਈਨ ਜਿਹੜਾ ਰਹੇਗਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਔਰ ਜਿਹੜੇ ਇਹਦੀ ਡਿਜ਼ਾਈਨਿੰਗ ਹੈ ਉਹ ਮਲਟੀ ਕਲਰਾਂ ਦੇ ਵਿੱਚ ਹੈ। ਜਿੱਦਾਂ ਅੱਜਕੱਲ ਕਾਫੀ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਸਾਨੂੰ, ਬ੍ਰਦਰ ਸਾਡੇ ਕੋਲ ਪਿੰਕ ਕਲਰ ਵੀ ਹੈ ਜਾਂ ਲੈਮਨ ਕਲਰ ਵੀ ਹੈ ਜਾਂ ਇਦਾਂ ਦੇ ਕਲਰ, ਕਾਫੀ ਕਲਰਸ ਹੈ। ਔਰ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੈ ਕਲਰ ਹਰ ਕਿਸੇ ਨੂੰ ਹੁੰਦਾ ਹੈ ਕਿ ਕਲਰ ਸਾਨੂੰ ਸੋਬਰ ਔਰ ਸਰਦਾਰੀ ਕਲਰ ਚਾਹੀਦਾ। ਇਸ ਕਰਕੇ ਆਹ ਜਿਹੜੀ ਡਿਜ਼ਾਈਨਿੰਗ ਹੈ ਬਹੁਤ ਹੀ ਸੋਹਣੀ ਹੈ, ਮਲਟੀ ਹਲਕੇ ਹਲਕੀ ਡਿਜ਼ਾਈਨਿੰਗ ਦੇ ਵੀ ਹੈ ਸਟ੍ਰਾਈਪ ਦੇ ਵਿੱਚ। ਤੇ ਆਹ ਦੁਪੱਟਾ ਹੈ, ਜਿਹੜਾ ਦੁਪੱਟਾ ਹੈ ਉਹ ਪਿਓਰ ਦਾ ਦੁਪੱਟਾ ਹੈ, ਪਿਓਰ ਡਿਜੀਟਲ ਦਾ ਦੁਪੱਟਾ ਹੈ। ਇਸ ਕੁਆਲਿਟੀ ਦੇ ਉੱਪਰ, ਇਸ ਕੱਪੜੇ ਦੇ ਉੱਪਰ ਇੰਨੀ ਮਤਲਬ ਇੰਨਾ ਅੱਛਾ ਹੈ ਫੈਬਰਿਕ, ਇੰਨਾ ਪਿਆਰਾ ਹੈ, ਇੰਨੀ ਕੁਆਲਿਟੀ ਦੇ ਵਿੱਚ ਇੰਨੀ ਜਾਨ ਹੈ ਕਿ ਤੁਸੀਂ ਵਾਸ਼ ਕਰਨ ਵਿੱਚ ਇਸ ਕੱਪੜੇ ਨੂੰ ਕੁਝ ਨਹੀਂ ਹੁੰਦਾ ਹੈ। ਤੇ ਪ੍ਰਾਈਸ ਵੀ ਮੈਂ ਜਿਹੜਾ ਦੱਸਾਂਗਾ, ਬਹੁਤ ਅੱਛੇ ਸੂਟਸ ਹੈ, ਬਹੁਤ ਪਿਆਰੇ ਸੂਟਸ ਹੈ, ਵਿਦ ਵਰਕ ਹੈ। ਆ ਦੇਖੋ, ਆ ਵਰਕ ਹੈ, ਮੈਂ ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਵਰਕ ਦਿਖਾਣਗੇ। ਆ ਵਰਕ ਕਰਿਆ ਹੋਇਆ ਥ੍ਰੈਡ ਵਰਕ ਨਾਲ, ਥੋੜੀ ਜਿਹੀ ਇਹ ਹੈ ਥੋੜਾ ਆਉਣ ਜਾਣ ਵਾਸਤੇ ਅੱਛੇ ਲੱਗਦੇ ਆ ਸੂਟ ਪਾਏ ਹੋਏ ਨਾ, ਜਿੱਦਾਂ ਅਸੀਂ ਆਉਣਾ ਹੈ ਜਾਣਾ ਕਿਤੇ ਆਪਣੀ ਫੈਮਿਲੀ ਰਿਲੇਸ਼ਨ ਦੇ ਵਿੱਚ ਤਾਂ ਉਹਨਾਂ ਵਾਸਤੇ ਅੱਛੇ ਲੱਗਦੇ। ਤੇ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ ਵਿਦ ਸ਼ਿਪਿੰਗ, ਸ਼ਿਪਿੰਗ ਐਕਸਟਰਾ ਨਹੀਂ ਦੇਣੀ ਪਏਗੀ। ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 1900 ਰੁਪਏ। ਪ੍ਰਾਈਸ ਜਿਹੜਾ ਰਹੇਗਾ ਉਹ 1900 ਰਹੇਗਾ ਵਿਦ ਸ਼ਿਪਿੰਗ ਨਾਲ, ਸ਼ਿਪਿੰਗ ਐਕਸਟਰਾ ਨਹੀਂ ਦੇਣੀ ਪਏਗੀ। ਬਹੁਤ ਅੱਛੇ ਸੂਟਸ ਹੈ, ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ। ਔਰ ਬਾਟਮ ਜਿਹੜੀ ਰਹੇਗੀ ਉਹ ਰਹੇਗੀ ਕਾਟਨ ਦੀ, ਕੈਮਰਿਕ ਕਾਟਨ ਦੀ, ਤੇ ਸ਼ਰਟ ਦਾ ਜਿਹੜਾ ਫੈਬਰਿਕ ਰਹੇਗਾ ਉਹ ਰਹੇਗਾ ਲੀਲਨ ਕਾਟਨ। ਔਰ ਦੁਪੱਟਾ ਰਹੇਗਾ ਪਿਓਰ, ਪਿਓਰ ਦਾ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟ ਦੇ ਵਿੱਚ, ਸ਼ਰਟ ਦੇ ਨਾਲ ਦਾ ਹੀ ਪ੍ਰਿੰਟ ਰਹੇਗਾ, ਡਿਜੀਟਲ ਪ੍ਰਿੰਟ ਦੇ ਵਿੱਚ ਰਹੇਗਾ। ਸੂਟ ਬਹੁਤ ਅੱਛੇ ਹੈ, ਸਰਦਾਰੀ ਸੂਟਸ ਹੈ, ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਇੱਦਾਂ ਦੀ ਵੈਰਾਈਟੀ ਅਸੀਂ ਪਾਣਾ ਚਾਹੁੰਦੇ ਹਾਂ, ਸਾਨੂੰ ਆਪਣੇ ਕਿਤੇ ਸਿਟੀ ਦੇ ਵਿੱਚ ਸਾਨੂੰ ਨਹੀਂ ਮਿਲਦੇ। ਤੇ ਆਨਲਾਈਨ ਜੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਇੱਕ ਵਾਰੀ ਸੂਟ ਜ਼ਰੂਰ ਮੰਗਵਾ ਕੇ ਦੇਖਣਾ, ਕਿਉਂਕਿ ਇੱਕ ਵਾਰੀ ਜਦ ਤੁਹਾਡੇ ਘਰ ਕੋਈ ਚੀਜ਼ ਆਉਂਦੀ ਹੈ ਤਾਂ ਇੱਕ ਵਿਸ਼ਵਾਸ ਬਣਦਾ ਹੈ।
ਉਸ ਚੈਨਲ ਦੇ ਉੱਪਰ, ਉਸ ਇਨਸਾਨ ਦੇ ਉੱਪਰ ਵਿਸ਼ਵਾਸ ਬਣਦਾ ਕਿ ਮੈਂ ਜੋ ਵੀ ਚੀਜ਼ ਅਸੀਂ ਆਪਣੇ ਬਲੌਗ ਦੇ ਵਿੱਚ ਲੈ ਕੇ ਆਉਂਦੇ ਹਾਂ, ਕੋਈ ਇੱਦਾਂ ਨਹੀਂ ਹੁੰਦੀ, ਕੋਈ ਡੁਪਲੀਕੇਸੀ ਨਹੀਂ ਹੁੰਦੀ, ਕਿਉਂਕਿ 1900 ਪ੍ਰਾਈਸ ਹੈ, ਇਹਦਾ ਮਤਲਬ ਕੁਝ ਹੋਏਗਾ ਤਾਂ ਹੀ ਪ੍ਰਾਈਸ ਹੈ ਨਾ। ਐਵੇਂ ਤਾਂ ਦੇਖੋ ਅੱਜ ਕੱਲ੍ਹ 500 ਦਾ ਵੀ ਸੂਟ ਮਿਲਦਾ ਹੈ, 1000 ਦਾ ਵੀ ਮਿਲਦਾ ਹੈ ਤੇ 1500 ਦਾ ਵੀ ਮਿਲਦਾ ਹੈ। ਹਰ ਇੱਕ ਰੇਂਜ ਦੇ ਵਿੱਚ ਚੀਜ਼ ਮਿਲਦੀ, ਬਟ ਅਸੀਂ ਜਿਹੜੀ ਚੀਜ਼ ਲੈਣਾ ਚਾਹੁੰਦੇ ਉਹ ਮਿਲ ਜਾਏ ਸਾਨੂੰ ਆਪਣੇ ਰੇਂਜ ਦੇ ਵਿੱਚ ਤਾਂ ਕਾਫੀ ਅੱਛਾ ਹੈ। ਔਰ ਵਿਦਆਊਟ ਲਾਈਨਿੰਗ ਹੈ, ਲਾਈਨਿੰਗ ਨਹੀਂ ਲੱਗੇਗੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ ਤੇ ਜਿਸ ਤਰ੍ਹਾਂ ਮਰਜ਼ੀ ਪਾ ਸਕਦੇ ਹੋ। ਦੁਪੱਟਾ ਰਹੇਗਾ ਪਿਓਰ, ਕਿਉਂਕਿ ਪਿਓਰ ਦੁਪੱਟੇ ਬਹੁਤ ਘੱਟ ਆ, ਬਹੁਤ ਜ਼ਿਆਦਾ ਘੱਟ ਆ। ਨੈਕਸਟ ਡਿਜ਼ਾਈਨ ਜਿਹੜਾ ਰਹੇਗਾ, ਇਹ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਕਿਉਂਕਿ ਕਈ ਫੈਬਰਿਕਸ ਇਹੋ ਜਿਹੇ ਹੁੰਦੇ ਆ ਜਿਹੜੇ ਜਿੱਦਾਂ ਗਲੇਸ ਕਾਟਨ ਹੈ, ਆਪਾਂ ਪਾ ਪਾ ਕੇ ਥੱਕ ਗਏ, ਆਪਾਂ ਨੂੰ ਹੁੰਦਾ ਗਲੇਸ ਕਾਟਨ ਕੀ ਕਰਨਾ ਹੁਣ ਹਰ ਟਾਈਮ, ਹਰ ਸਾਰੀ ਲਾਈਫ ਗਲੇਸ ਕਾਟਨ ਹੀ ਪਾਉਣਾ, ਚਾਹੇ ਲਾਈਨਿੰਗ ਨਹੀਂ ਲੱਗਦੀ ਉਹਨੂੰ। ਬਟ ਇਹ ਫੈਬਰਿਕ ਇੱਦਾਂ ਦੇ ਹੈ, ਇਹ ਸਲਬ ਲੀਲਨ ਕਾਟਨ ਹੈ ਤੇ ਇਹਨੂੰ ਲਾਈਨਿੰਗ ਨਹੀਂ ਲੱਗਦੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਪਾ ਸਕਦੇ ਹੋ। ਦੁਪੱਟਾ ਰਹੇਗਾ ਪਿਓਰ ਦਾ। ਹੁਣ ਦੇਖੋ, ਜਿਹੜੀ ਨੀਚੇ ਵਾਲੀ ਡਿਜ਼ਾਈਨਿੰਗ ਸੀਗੀ, ਡਿਜ਼ਾਈਨਿੰਗ ਉੱਦਾਂ ਦੀ ਹੈ, ਲੇਕਿਨ ਇਹ ਸਾਈਡ ਦੇ ਵਿੱਚ ਹੈ ਤੇ ਸੈਂਟਰ ਦੇ ਵਿੱਚ ਪੈਨਲ ਬਣਿਆ ਹੋਇਆ, ਪਾਕਿਸਤਾਨੀ ਸਟਾਈਲ ਦੇ ਵਿੱਚ ਪੈਨਲ ਬਣਿਆ ਹੋਇਆ, ਸਟਾਈਲ ਉੱਦਾਂ ਦਾ ਹੀ ਹੈ ਔਰ ਵਿਦ ਵਰਕ ਵਿਦ, ਜਿਵੇਂ ਇਹਦਾ ਨੈਕ ਤੇ ਟਾਈ ਦੇਤੀ ਤੇ ਨੀਚੇ ਫਲਾਵਰਿੰਗ ਦੇਤੀ, ਠੀਕ ਹੈ, ਨੀਚੇ ਬਾਰਡਰ ਲੈਸ ਦੇਤੀ ਤੇ ਪਲੇਨ ਬਾਟਮ ਆਏਗੀ ਤੇ ਦੁਪੱਟਾ ਰਹੇਗਾ ਉਹ ਸੇਮ ਹੀ ਰਹੇਗਾ ਡਿਜੀਟਲ ਪ੍ਰਿੰਟ ਦਾ, ਕਿਉਂਕਿ ਜੋ ਅੱਛੀ ਕੰਪਨੀ ਹੈ, ਜਿਨ੍ਹਾਂ ਦੇ ਕੋਲ ਅੱਛੀ ਮਸ਼ੀਨਸ ਹੁੰਦੀ ਹੈ, ਉਹੀ ਇਹ ਚੀਜ਼ਾਂ ਬਣਾ ਸਕਦੇ ਆ। ਆਮ ਆਮ ਕੋਈ ਵੀ ਇੱਦਾਂ ਦੀ ਫੈਬਰਿਕ ਦੇ ਵਿੱਚ ਇੱਦਾਂ ਦੀ ਡਿਜ਼ਾਈਨਿੰਗ ਨਹੀਂ ਬਣਾ ਸਕਦਾ। ਜਿਸ ਤਰ੍ਹਾਂ ਰਾਮਟੈਕਸ ਦੇ ਸੂਟਸ ਹੈ, ਹਨਾ, ਉਹ ਪਿਓਰ ਦੁਪੱਟਾ ਘੱਟ ਹੀ ਲੈ ਕੇ ਆਉਂਦੇ, ਉਹ ਚਨੌਨ ਦੁਪੱਟਾ ਲੈ ਕੇ ਆਉਂਦੇ ਆ, ਮਸਲੀਨ ਦੁਪੱਟਾ ਲੈ ਕੇ ਆਉਂਦੇ, ਬਟ ਇਹ ਜਿਹੜੀ ਬ੍ਰਾਂਡ ਹੈ, ਇਹ ਹਮੇਸ਼ਾ ਪਿਓਰ ਦੁਪੱਟਾ ਹੀ ਲਾਉਂਦੇ। ਤੇ ਕਲਰਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣੀ ਕਲਰਿੰਗ ਹੈ। ਨੈਕਸਟ ਕਲਰ ਜਿਹੜਾ ਇਹਦਾ ਰਹੇਗਾ, ਉਹ ਰਹੇਗਾ ਡਿਫਰੈਂਟ, ਜਿੱਦਾਂ ਉਹ ਹਲਕਾ ਜਿਹਾ ਲੈਮਨ ਟੱਚ ਦਿੰਦਾ ਤੇ ਇਹ ਜਾਮਨੀ ਟੱਚ ਦਿੰਦਾ। ਤੇ ਬਾਟਮ ਸੇਮ ਰਹੇਗੀ, ਬਾਟਮ ਦਾ ਜਿਹੜਾ ਫੈਬਰਿਕ ਰਹੇਗਾ ਉਹ ਸੇਮ ਰਹੇਗਾ ਔਰ ਨਾਲ ਦੀ ਬੇਜ ਦੀ ਬਾਟਮ ਰਹੇਗੀ। ਜਿੱਦਾਂ ਇਹਦੇ ਉੱਪਰ ਜਾਮਨੀ ਕਲਰ ਦੀ ਟੱਚਿੰਗ ਹੈ, ਬਟ ਜਾਮਨੀ ਨਹੀਂ ਰਹੇਗੀ, ਬੇਜ ਕਲਰ ਆਏਗਾ ਤੇ ਦੁਪੱਟਾ ਆਏਗਾ ਪਿਓਰ। ਬਹੁਤ ਅੱਛੇ ਸੂਟਸ ਹੈ ਆਉਣ ਜਾਣ ਵਾਸਤੇ, ਜਿਨ੍ਹਾਂ ਲੇਡੀਜ਼ ਨੂੰ ਹੁੰਦਾ ਕਿ ਅਸੀਂ ਸੋਬਰ ਦੇ ਸੂਟ ਚਾਹੀਦਾ, ਪਿਓਰ ਦੁਪੱਟਾ ਚਾਹੀਦਾ, ਕਿ ਸਾਨੂੰ ਦੁਪੱਟਾ ਚਨੌਨ ਹੈਵੀ ਲੱਗਦਾ ਹੈ ਜਾਂ ਮਸਲੀਨ ਦੁਪੱਟਾ ਫਿਸਲਦਾ ਹੈ ਸਾਡੇ, ਮਤਲਬ ਜਿਸ ਤਰ੍ਹਾਂ ਅਸੀਂ ਲੈਂਦੇ ਹਾਂ, ਤਾਂ ਪਿਓਰ ਦੁਪੱਟਾ ਬਹੁਤ ਹੀ ਘੱਟ ਆਉਂਦਾ ਹੈ ਔਰ ਕਾਫੀ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਸਾਡੇ ਸਟੋਰ ਦੇ ਵਿੱਚ ਤੇ ਅੱਜ ਅਸੀਂ ਆਪਣੇ ਬਲੌਗ ਦੇ ਵਿੱਚ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 1900 ਰੁਪਏ ਵਿਦ ਸ਼ਿਪਿੰਗ ਦੇ ਨਾਲ, ਸ਼ਿਪਿੰਗ ਐਕਸਟਰਾ ਨਹੀਂ ਦੇਣੀ ਪਏਗੀ। ਨੈਕਸਟ ਡਿਜ਼ਾਈਨ ਜਿਹੜਾ ਰਹੇਗਾ, ਇਹ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਕਲਰਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣੀ ਕਲਰਿੰਗ ਹੈ, ਬਹੁਤ ਹੀ ਪਿਆਰੀ ਕਲਰਿੰਗ ਹੈ। ਔਰ ਸੂਟ ਜਿਹੜੇ ਹੈ ਇਹ ਪਿਓਰ ਸਰਦਾਰੀ ਸੂਟਸ ਹੈ। ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਸੋਬਰ ਸੋਬਰ ਸੂਟ ਚਾਹੀਦਾ ਹੈ ਔਰ ਜੈਂਟਰੀ ਸੂਟ ਚਾਹੀਦਾ ਹੈ, ਉਹਨਾਂ ਵਾਸਤੇ ਆਹ ਸੂਟ ਬਹੁਤ ਅੱਛੇ ਹੈ, ਬਹੁਤ ਪਿਆਰੇ ਸੂਟਸ ਹੈ। ਹਲਕੀ ਹਲਕੀ ਫਲਾਵਰਿੰਗ, ਹਲਕੀ ਹਲਕੀ ਵਰਕਿੰਗ, ਨਾਲ ਦੀ ਥ੍ਰੈਡ ਦੀ ਵਰਕਿੰਗ ਹੈ, ਥੋੜਾ ਟੱਚਿੰਗ ਦਿੰਦੇ ਹੈ, ਥੋੜਾ ਯੂਜ਼ੇਬਲ ਹਮੇਸ਼ਾ ਕਰਨ ਵਾਲੇ ਹੈ ਔਰ ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਮਤਲਬ ਡਰਾਈ ਕਲੀਨ ਦਾ ਪੰਗਾ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਸਕਿਨ ਕਲਰ ਦੇ ਵਿੱਚ ਰਹੇਗਾ ਜਿੱਦਾਂ ਸਕਿਨ ਕਲਰ ਅੱਜ ਕੱਲ੍ਹ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ, ਹਰ ਇੱਕ ਕਸਟਮਰ ਨੂੰ ਰਹਿੰਦਾ ਅਸੀਂ ਸੋਬਰ ਕਲਰ ਲੈਣਾ ਔਰ ਪਿਓਰ ਸਰਦਾਰੀ ਕਲਰ। ਜੇ ਲੇਡੀਜ਼ ਨੂੰ ਹੁੰਦਾ ਕਿ ਅਸੀਂ ਆਪਣੀ ਏਜ ਦੇ ਹਿਸਾਬ ਨਾਲ ਕਲਰ ਪਾਉਣਾ, ਤਾਂ ਉਹਨਾਂ ਵਾਸਤੇ ਆਹ ਸੂਟਸ ਬਹੁਤ ਅੱਛੇ। ਔਰ ਦੇਖੋ ਦੁਪੱਟੇ ਦੀ ਪ੍ਰਿੰਟਿੰਗ ਬਿਲਕੁਲ ਲਾਈਟ ਵੇਟ ਪ੍ਰਿੰਟਿੰਗ ਹੈ, ਡਿਜੀਟਲ ਹੈ ਬਟ ਲਾਈਟ ਵੇਟ। ਪ੍ਰਾਈਸ ਜਿਹੜਾ ਰਹੇਗਾ 1900 ਰਹੇਗਾ। ਨੈਕਸਟ ਡਿਜ਼ਾਈਨ ਜਿਹੜਾ ਰਹੇਗਾ, ਇਹ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆਹ ਦੇਖੋ ਡਿਜ਼ਾਈਨਿੰਗ ਦੇਖੋ, ਇਹ ਪਾਕਿਸਤਾਨੀ ਸਟਾਈਲ ਦੇ ਹੈ। ਜਿੱਦਾਂ ਆਪਾਂ ਫਲਾਵਰ ਵਾਲੇ ਸੂਟਸ ਕਾਫੀ ਪਾ ਲਏ, ਆਲ ਓਵਰ ਸੂਟਸ ਕਾਫੀ ਪਾ ਲਏ, ਜਾਂ ਸਾਨੂੰ ਹੁੰਦਾ ਕਿ ਅਸੀਂ ਮਤਲਬ ਨਾਰਮਲ ਜਿੱਦਾਂ ਜਿਹੜੇ ਫਲਾਵਰ ਡਿਜੀਟਲ ਫਲਾਵਰ ਹੁੰਦੇ ਆ, ਉੱਦਾਂ ਦੇ ਹਮੇਸ਼ਾ ਪਾਏ ਰਹਿੰਦੇ ਆ। ਬਟ ਇਹ ਜਿਵੇਂ ਮਤਲਬ ਪੈਨਲ ਬਣਿਆ ਹੋਇਆ, ਸਟ੍ਰਾਈਪਸ ਬਣੀ ਹੋਈ ਆ, ਉਹਦੇ ਉੱਪਰ ਫਲਾਵਰਿੰਗ ਦੇਈ ਹੋਈ ਹੈ, ਹੈ ਨਾ। ਇੱਦਾਂ ਦੇ ਜਿਹੜੇ ਮਲਟੀ ਫਲਾਵਰ ਹੁੰਦੇ ਆ, ਇਹ ਅੱਜ ਕੱਲ੍ਹ ਡਿਮਾਂਡ ਦੇ ਵਿੱਚ ਕਾਫੀ ਕਸਟਮਰ ਦੀ ਚੁਆਇਸ ਰਹਿੰਦੀ ਹੈ ਕਿ ਸਾਨੂੰ ਇੱਦਾਂ ਦੀ ਹੀ ਵੈਰਾਈਟੀ ਚਾਹੀਦੀ ਹੈ ਔਰ ਸਰਦਾਰੀ ਵੈਰਾਈਟੀ ਚਾਹੀਦੀ ਹੈ। ਤਾਂ ਇਹ ਦੁਪੱਟਾ ਰਹੇ ਨਾਲ, ਪਿਓਰ ਦਾ ਦੁਪੱਟਾ ਹੋਵੇ ਤਾਂ ਹੋਰ ਵੀ ਜ਼ਿਆਦਾ ਅੱਛਾ ਲੱਗਦਾ। ਆਹ ਦੁਪੱਟਾ ਕਲਰ ਰਹੇਗਾ ਪਿਸਤਾ ਗ੍ਰੀਨ, ਸੈਕਿੰਡ ਕਲਰ ਰਹੇਗਾ ਸਕਾਈ। ਬੇਸ ਜਿਹੜਾ ਰਹੇਗਾ ਉਹ ਲੀਲਨ ਸਲਬ ਦਾ ਬੇਸ ਰਹੇਗਾ, ਇਹ ਧਿਆਨ ਦੇਣਾ। ਇਹਦਾ ਜਿਹੜਾ ਫੈਬਰਿਕ ਹੈ ਉਹ ਹੈ ਲੀਲਨ ਕਾਟਨ। ਹਲਕੀ ਹਲਕੀ ਮਲਟੀ ਫਲਾਵਰ ਦੇ ਵਿੱਚ ਹੈ। ਬਹੁਤ ਅੱਛੇ ਸੂਟਸ ਹੈ, ਹਮੇਸ਼ਾ ਯੂਜ਼ ਕਰਨ ਵਾਸਤੇ ਸੂਟ ਹੈ, ਅਨਨੈਸੈਸਰੀ ਨਹੀਂ ਹੈ। ਆਹ ਦੁਪੱਟਾ ਹੈਗਾ ਨਾ, ਬਹੁਤ ਕਲਾਸੀਕਲ ਚੀਜ਼ਾਂ ਹੈ। ਆਹ ਦੁਪੱਟੇ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ ਔਰ ਮੈਚਿੰਗ ਸੂਟਸ ਹੈ। ਕਈ ਵਾਰੀ ਆਲ ਓਵਰ ਸੂਟਸ ਅਸੀਂ ਲੈ ਚੁੱਕੇ ਹਾਂ, ਸਾਡੇ ਕੋਲ ਤਿੰਨ ਚਾਰ ਸੂਟਸ ਹੈਗੇ, ਫਿਰ ਦੁਬਾਰਾ ਦੁਬਾਰਾ ਰਿਪੀਟ ਕਰੋ ਤਾਂ ਨਿਆਂਪਨ ਨਹੀਂ ਲੱਗਦਾ। ਬਟ ਇੱਦਾਂ ਦੀ ਜਿਹੜੀ ਡਿਜ਼ਾਈਨਿੰਗ ਹੈ, ਇਹ ਕੁਛ ਚੇਂਜ ਦਿੰਦੀ ਹੈ ਉਹਨਾਂ ਚੀਜ਼ਾਂ। ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਦਿਖਾਣਗੇ। ਡਿਜ਼ਾਈਨਿੰਗ ਦੇਖੋ ਬਹੁਤ ਹੀ ਸੋਹਣੀ ਹੈ, ਹਲਕੀ ਹਲਕੀ ਟੱਚਿੰਗ ਇਹਦੀ ਵਰਕਿੰਗ ਹੈ, ਹਲਕੀ ਹਲਕੀ ਫਲਾਵਰਿੰਗ ਹੈ, ਡਿਜ਼ਾਈਨਿੰਗ ਹੈ, ਬਹੁਤ ਹੀ ਸੋਹਣੇ ਸੂਟਸ ਹੈ, ਬਹੁਤ ਹੀ ਪਿਆਰੇ। ਔਰ ਪ੍ਰਾਈਸ ਜਿਹੜਾ ਰਹੇਗਾ ਉਹ 1900 ਹੀ ਰਹੇਗਾ, 1900 ਰਹੇਗਾ। ਆਲ ਸੂਟਸ ਬਹੁਤ ਅੱਛੇ ਹੈ, ਚਾਹੇ ਇੱਕ ਵਾਰੀ ਜ਼ਰੂਰ ਮੰਗਾ ਕੇ ਦੇਖਣਾ। ਪਿਓਰ ਸੂਟ, ਪਿਓਰ ਦੁਪੱਟਾ ਰਹੇਗਾ। ਜਿਸ ਨਾਲ ਤੁਹਾਡੀ ਚੁਆਇਸ ਨਾਲ ਸਾਡੀ ਚੁਆਇਸ ਮੈਚ ਕਰੇਗੀ ਤਾਂ ਸਾਨੂੰ ਹੋਰ ਵੀ ਹੌਸਲਾ ਵੱਧਦਾ ਹੈ ਕਿ ਅਸੀਂ ਆਪਣੇ ਕਸਟਮਰ ਵਾਸਤੇ ਇੱਦਾਂ ਦੀ ਹੀ ਵੈਰਾਈਟੀ ਲੈ ਕੇ ਆਈਏ, ਸੋਹਣੀ ਜਿਹੀ, ਸੋਬਰ ਜਿਹੀ, ਹੈ ਨਾ। ਕੱਪੜਾ ਤਾਂ ਆਪਾਂ ਹਰ ਇੱਕ ਟਾਈਮ ਲੈਣਾ ਹੀ ਹੈ। ਇਹ ਰਹੇਗਾ ਕੈਮਰਿਕ ਬੇਸ ਦੇ ਵਿੱਚ, ਇਹ ਰਾਖੀ ਬ੍ਰਾਂਡ ਦਾ ਸੂਟ ਹੈ। ਸਿੰਗਲ ਸੂਟ ਰਹਿ ਗਿਆ ਤਾਂ ਆਨਲਾਈਨ ਲੈ ਕੇ ਆਇਆ, ਕਿਉਂਕਿ ਇਹ ਸੇਮ ਕਲਰ ਦਾ ਸੀਗਾ, ਇੱਦਾਂ ਦਾ ਹੀ ਕਲਰ ਸੀਗਾ ਤੇ ਫਿਰ ਮਾਈਂਡ ਦੇ ਵਿੱਚ ਸੀਗਾ ਤਾਂ ਇੱਦਾਂ ਦੀ ਕਲਰਿੰਗ ਡਿਜ਼ਾਈਨਿੰਗ ਲੈ ਕੇ ਆਈਏ।
ਪ੍ਰਾਈਸ ਜਿਹੜਾ ਰਹੇਗਾ, ਸੇਮ ਰਹੇਗਾ। ਨੈਕਸਟ ਡਿਜ਼ਾਈਨ ਜਿਹੜੇ रहेंगे, ਇਹ ਵੀ ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਇਹ ਕੈਮਰਿਕ ਦੇ ਵਿੱਚ ਰਹੇਗਾ, ਇਹਦਾ ਬੇਸ ਰਹੇਗਾ ਕੈਮਰਿਕ। ਬਹੁਤ ਕਲਾਸੀਕਲ ਸੂਟਸ ਹੈ, ਪਾਕਿਸਤਾਨੀ ਸਟਾਈਲ ਦਿਆ ਹੋਇਆ ਸੈਂਟਰ ਦੇ ਵਿੱਚ। ਜਿਨ੍ਹਾਂ ਨੂੰ ਹੁੰਦਾ ਹੈ, ਕਸਟਮਰ ਨੂੰ ਹੁੰਦਾ ਕਿ ਅਸੀਂ ਘੇਰੇ ਬਹੁਤ ਪਾ ਲਏ, ਅਸੀਂ ਬਾਰਡਰ ਵਾਲੇ ਡਿਜ਼ਾਈਨ ਬਹੁਤ ਪਾ ਲਏ, ਸਾਨੂੰ ਕੁਝ ਚੇਂਜ ਚਾਹੀਦਾ, ਤਾਂ ਉਹਨਾਂ ਵਾਸਤੇ ਆਹ ਪਿਓਰ ਦੇ ਸੂਟਸ, ਪਿਓਰ ਦੇ ਦੁਪੱਟੇ ਵਾਲੇ ਸੂਟਸ ਇੱਦਾਂ ਦੇ ਬਹੁਤ ਅੱਛੇ ਨੇ। ਆਪਣੇ ਰਿਲੇਸ਼ਨ ਦੇ ਵਿੱਚ ਕਿੱਥੇ ਆਉਣਾ ਹੈ, ਜਾਣਾ ਹੈ, ਆਉਣ ਜਾਣ ਵਾਸਤੇ ਸੂਟਸ ਬਹੁਤ ਅੱਛੇ ਸੂਟਸ। ਫਸਟ ਕਲਰ ਰਹੇਗਾ ਪਿਸਤਾ ਗ੍ਰੀਨ, ਸੈਕੰਡ ਕਲਰ ਰਹੇਗਾ ਗਾਜਰੀ, ਪਿੰਕ ਗਾਜਰੀ। ਇਹ ਵੀ ਬਹੁਤ ਹੈ। ਔਰ ਲਾਈਨਿੰਗ ਕਿਸੇ ਸੂਟ ਨੂੰ ਨਹੀਂ ਲੱਗੇਗੀ, ਕਿਸੇ ਵੀ ਸੂਟ ਨੂੰ ਲਾਈਨਿੰਗ ਨਹੀਂ ਲੱਗੇਗੀ। ਨਾਰਮਲ ਤੁਸੀਂ ਸਟਿਚ ਕਰਾ ਸਕਦੇ ਹੋ, ਲਾਈਨਿੰਗ ਨਹੀਂ ਲਗਾਣੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਬੇਸ ਅੱਛੇ ਬੇਸ ਹੈ, ਹੈਵੀ ਬੇਸ ਹੈ। ਆ ਦੁਪੱਟਾ ਪਿਓਰ ਦੇ ਨਾਲ ਤਾਂ ਹੋਰ ਵੀ ਰੋਅਬ ਪੈਂਦਾ ਸੂਟ ਤੇ। ਆ ਰਹੇਗਾ ਪਿਆਜੀ ਤੇ ਆ ਰਹੇਗਾ ਸਕਿਨ ਕਲਰ। ਕਲਰ ਬਹੁਤ ਅੱਛਾ ਕਲਰ ਹੈ ਇਹ ਵੀ, ਮਲਟੀ ਫਲਾਵਰ ਮਲਟੀ ਪ੍ਰਿੰਟ ਦੇ ਵਿੱਚ। ਤੇ ਦੁਪੱਟਾ ਜਿਹੜਾ ਰਹੇਗਾ, ਉਹ ਰਹੇਗਾ ਪਿਓਰ ਦਾ। ਬਹੁਤ ਅੱਛੇ ਸੂਟਸ ਹਮੇਸ਼ਾ ਯੂਜ਼ ਕਰਨ ਵਾਸਤੇ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ ਤੇ ਜਿਵੇਂ ਮਰਜ਼ੀ ਪਾ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੂਟਸ ਲੈ ਕੇ ਆਏ ਆਉਣ ਜਾਣ ਵਾਸਤੇ, ਜਿਨ੍ਹਾਂ ਲੇਡੀਜ਼ ਨੂੰ ਹੁੰਦਾ ਅਸੀਂ ਬਿਨਾਂ ਲਾਈਨਿੰਗ ਵਾਲੇ ਸੂਟ ਲੈਣੇ ਔਰ ਆਉਣ ਜਾਣ ਵਾਸਤੇ ਲੈਣੇ, ਤੇ ਉਹਨਾਂ ਵਾਸਤੇ ਆਹ ਸੂਟਸ ਬਹੁਤ ਅੱਛੇ ਹੈ ਔਰ ਪਿਓਰ ਦੁਪੱਟੇ ਆ, ਕੋਈ ਚਨੋਨ ਦੁਪੱਟਾ ਨਹੀਂ, ਕੋਈ ਕਾਟਨ ਦੁਪੱਟਾ ਨਹੀਂ ਔਰ ਨਾ ਹੀ ਕੋਈ ਮਸਲੀਨ ਦੁਪੱਟਾ, ਕਿਉਂਕਿ ਮਸਲੀਨ ਦੇ ਦੁਪੱਟੇ ਨਾਲ ਮਸਲੀਨ ਦਾ ਸੂਟ ਲਈਏ ਤਾਂ ਲਾਈਨਿੰਗ ਲੱਗਦੀ ਹੈ, ਜਾਂ ਆਲ ਓਵਰ ਸੂਟ ਨਾਲ ਮਸਲੀਨ ਦੁਪੱਟਾ ਆਉਂਦਾ ਹੈ ਤਾਂ ਫਿਰ ਉਹ ਮਸਲੀਨ ਦੁਪੱਟਾ ਰਹਿੰਦਾ ਹੈਵੀ ਹੈਵੀ। ਬਟ ਪਿਓਰ ਦੁਪੱਟੇ ਹੈ, ਜਿਨ੍ਹਾਂ ਲੇਡੀਜ਼ ਨੂੰ ਹੁੰਦਾ ਕਿ ਅਸੀਂ ਪਲੇਨ ਪਿਓਰ ਦੁਪੱਟਾ ਪਾਉਣਾ, ਸੋਬਰ ਦੁਪੱਟਾ ਪਾਉਣਾ, ਉਹਨਾਂ ਵਾਸਤੇ ਆਹ ਸੂਟਸ ਬਹੁਤ ਅੱਛੇ ਨੇ। Thank you so much video ਦੇਖਣ ਵਾਸਤੇ ਔਰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। Thank you so much.